ਚਾਹੁੰਦੇ ਹੋ ਤੁਸੀਂ?
ਝੂਠਾ, ਸਾਰਾ ਕੁਝ ਝੂਠਾ।
ਕੁਝ ਕਹਿਣਾ ਚਾਹੁੰਦੇ ਹੋ ਮੈਮ? ਕੁਝ ਕਹਿਣਾ ਚਾਹੁੰਦੇ ਹੋ?
ਕੁਝ ਬੋਲੋ ਤੁਸੀਂ।
17.71 ਮਿਲੀਗ੍ਰਾਮ ਚਿੱਟਾ ਮਿਲਿਆ ਸੀ। ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਨੇ 3 ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਕੀ ਗੱਲ ਹੋ ਗਈ, ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ?
3 ਦਿਨ ਦਾ ਲਿਖਿਆ ਸੀ।
ਹੁਣ ਕਿੰਨੇ ਦਿਨ ਦਾ ਦਿੱਤਾ ਹੈ?
ਇੱਕ ਦਿਨ ਦਾ ਮਿਲਿਆ।
ਅੱਛਾ, ਇਹ ਕਿੱਥੋਂ ਅਰੈਸਟ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਲਾਡਲੀ ਧੀ ਚੌਂਕ ਕੋਲੋਂ, ਜਿਹੜਾ ਬਾਦਰ ਫਲਾਈਓਵਰ ਦੇ ਘੱਟ ਤੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ।
ਹੁਣ ਤੱਕ ਕੀ ਰਿਕਵਰ ਹੋਇਆ ਜੀ? ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਤੋਂ 17.5, ਪੌਣੇ 18 ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ।
ਨਹੀਂ, 24 ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਕਾਰਨ ਕੀ ਆ? ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ?
ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ, ਅਸੀਂ ਤਾਂ ਨਾਰਮਲ ਆਏ ਆ, ਤੁਹਾਡੇ ਮੀਡੀਆ ਦੇ ਇਕੱਠ ਹੋਇਆ।
ਅੱਛਾ, ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ, ਇਹ ਬਗੈਰ ਵਿਦਆਊਟ ਵਰਦੀ ਚ ਸੀ ਇਹ?
ਵਰਦੀ ਪਈ ਸੀ ਜੀ, ਨੋਟ ਵਰਦੀ।
ਨਹੀਂ, ਇਹਦੇ
ਮਨਜੀਤ ਜੀ, ਹੁਣ ਤੱਕ ਪੁੱਛ
ਲੇਡੀਜ਼ ਨੇ ਇਸੇ ਵਿੱਚ ਸੀ।
ਮਨਜੀਤ ਜੀ, ਹੁਣ ਤੱਕ ਪੁੱਛ ਗਿੱਛ ਕੀ ਆਇਆ? ਕੱਲ ਦੀ ਫੜੀ ਹੋਈ
ਇਹ ਤਾਂ ਪਤਾ ਕਰਦੇ ਆ ਰਿਮਾਂਡ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਏ ਸੀ, ਗਾਂ ਕਿਹਨੂੰ ਵੇਚਣਾ ਸੀ।
ਮੰਨਿਆ ਨਹੀਂ ਹਜੇ ਤੱਕ?
ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ। ਵੇਚਦੀ ਸੀ। ਦੋ ਟੈਸਟ ਕਰਾਇਆ ਸੀ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਰਿਮਾਂਡ ਲਿਆ।
ਹਜੇ ਤੱਕ ਕੁਝ ਨਹੀਂ ਮੰਨਿਆ ਜੀ?
ਇਹ ਹਜੇ ਤੱਕ ਕਲੀਅਰ ਹੋ ਗਿਆ।
ਨਾਮ ਕੀ ਹੈ?
ਅਮਨਦੀਪ ਕੌਰ।
ਕਿੱਥੇ
ਤੈਨਾਤੀ ਕਿੱਥੇ ਸੀ ਜੀ?
ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਅਟੈਚਮੈਂਟ ਆਪਣੇ ਬਠਿੰਡੇ ਸੀ।
ਗੱਡੀ
ਪ੍ਰਾਪਰਟੀ ਵਗੈਰਾ ਦੀ ਜਾਂਚ ਕਰ
ਸਾਹਮਣੇ ਥੋੜੇ ਇੱਧਰ ਘੁੰਮ ਜਾਓ।
ਦੇਖਾਂਗੇ ਜੀ ਅੱਗੇ ਰਿਮਾਂਡ ਤੋਂ ਬਾਅਦ ਜੇ ਸਿੰਘ ਹੱਸਣ ਦਾ।
ਗੱਡੀ ਇਹਨਾਂ ਦੇ ਆਪਦੇ ਨਾਂ ਤੇ ਕਿਸੇ ਹੋਰ?
ਗੱਡੀ ਇਹਨਾਂ ਦੇ ਐਫੀਡੇਵਿਟ ਆ ਇਹਨਾਂ ਦੇ ਨਾਂ ਤੇ ਹਜੇ।
ਅੱਛਾ।
ਉਹ ਅਸੀਂ ਵੈਰੀਫਾਈ ਕਰਦੇ ਹਾਂ।
ਠੀਕ ਹੈ।
ਐਫੀਡੇਵਿਟ ਹੈਗਾ।
ਕਿਹਦੇ ਨਾਂ ਤੇ ਹੈ ਗੱਡੀ? ਐਫੀਡੇਵਿਟ ਕਿਹਦੇ ਨਾਂ ਤੇ?
ਇਹਨਾਂ ਦਾ, ਆਪਣੇ ਅਮਨਦੀਪ ਕੌਰ।
ਕੀ ਡਿਪਾਰਟਮੈਂਟ ਨੂੰ ਪਤਾ ਸੀ ਵੀ ਇਹਨਾਂ ਨੇ ਗੱਡੀ ਲਈ ਹੈ? ਕਿਉਂਕਿ ਪੁਲਿਸ ਡਿਪਾਰਟਮੈਂਟ ਪਹਿਲਾਂ ਸੂਚਿਤ ਕਰਨਾ ਪੈਂਦਾ ਹੈਗਾ।
ਨਹੀਂ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀਗਾ, ਪਤਾ ਜਿਹੜੇ ਮੌਕੇ ਤੇ ਫੜੀ ਸੀ ਉਹ ਦੱਸਤੀ।
ਠੀਕ ਹੈ।
ਇਹ ਘਰੇ ਵੀ ਕੀਤੀ ਗਿਆ ਜਾ ਕੇ?
ਘਰੇ ਦੀ ਤੋਂ ਬਾਅਦ ਦੇਖਾਂਗੇ ਹਜੇ ਤਾਂ।
ਹੋਰ ਵੀ ਗੱਡੀ ਬਰਾਮਦ ਹੋਈ ਹੈ ਕੋਈ?
ਨਹੀਂ, ਕੋਈ ਗੱਡੀ ਬਰਾਮਦ ਨਹੀਂ, ਫਿਲਹਾਲ ਇੱਕ ਹੀ ਗੱਡੀ ਬਰਾਮਦ।
ਠੀਕ ਹੈ।
ਹੁਣ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਜੀ?
ਇੱਕ ਦਿਨ ਦਾ ਜੀ।
ਠੀਕ ਹੈ, ਠੀਕ ਹੈ।
ਉਹ ਦੱਸੋ।